ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਮੈਂ ਤੁਹਾਡਾ ਆਪਣਾ Jagdeep Maan, ਅੱਜ ਤੁਹਾਨੂੰ ਲੈ ਕੇ ਆ ਗਿਆ ਲਹਿਰਾ ਧੂਰਕੋਟ ਦੇ ਵਿੱਚ। ਲਹਿਰਾ ਧੂਰਕੋਟ ਬਠਿੰਡੇ ਜ਼ਿਲ੍ਹੇ ਦਾ ਪਿੰਡ ਹੈ, ਪੰਜਾਬ ਦਾ ਪਿੰਡ ਹੈ ਤੇ ਬਹੁਤ ਸੋਹਣਾ ਪਿੰਡ ਹੈ। ਤੇ ਪਿੰਡ ਦੀ ਸ਼ੁਰੂਆਤ ਬਾਈ ਜੀ ਹੁੰਦੀ ਹੈ ਸ਼ਹੀਦਾਂ ਤੋਂ। ਉੱਨੀ ਸੌ ਇਕਹੱਤਰ ਦੀ ਲੜਾਈ ਵੇਲੇ ਇਹ ਸ਼ਹੀਦ ਹੋ ਗਏ ਸੀ। ਧਰਮਪਾਲ ਸਿੰਘ ਹੈ ਇਹਨਾਂ ਸ਼ਹੀਦਾਂ ਦਾ ਨਾਮ ਹੈ, ਜੋ ਆਪਣੇ ਦੇਸ਼ ਲਈ ਕੁਰਬਾਨੀ ਦਿੱਤੀ। ਇਹਨਾਂ ਨੂੰ ਦਿਲੋਂ ਸਲੂਟ ਅਤੇ ਸਲਾਮ ਆ। ਇੱਥੋਂ ਪਿੰਡ ਦੀ ਹੁੰਦੀ ਹੈ ਸ਼ੁਰੂਆਤ ਬਾਈ ਜੀ। ਇਹ ਹੈਗਾ ਐਂਟਰੀ ਗੇਟ, ਜੋ ਤੁਹਾਨੂੰ ਇੱਕ ਬੋਰਡ ਲਾ ਕੇ ਬਹੁਤ ਵਧੀਆ ਸਵਾਗਤ ਕਰਦਾ, ਜੀ ਆਇਆਂ ਨੂੰ ਕਹਿੰਦਾਗਾ। ਤੇ ਉਹ ਤੋਂ ਬਾਅਦ ਸਭ ਤੋਂ ਪਹਿਲਾਂ ਆਉਂਦਾ ਖੇਡ ਗਰਾਊਂਡ। ਖੇਡ ਗਰਾਊਂਡ ਬਹੁਤ ਸੋਹਣੇ ਤਰੀਕੇ ਨਾਲ ਬਣਿਆ ਹੋਇਆ ਹੈਗਾ ਤੇ ਬਹੁਤ ਹੀ ਵੱਡਾ ਗਰਾਊਂਡ ਆ ਤੇ ਵਾਲੀਬਾਲ ਖੇਡਣ ਨੂੰ ਵੀ ਪੂਰਾ ਵਧੀਆ ਪ੍ਰਬੰਧ ਕੀਤਾ ਹੋਇਆ ਹੈਗਾ। ਤੇ ਮੁੰਡੇ ਇੱਥੇ ਆ ਕੇ ਕ੍ਰਿਕਟ ਵੀ ਖੇਡਦੇ ਤੇ ਕ੍ਰਿਕਟ ਦੀ ਟੀਮ ਵੀ ਇਸ ਪਿੰਡ ਦੀ ਬਹੁਤ ਜ਼ਿਆਦਾ ਵਧੀਆ ਹੈਗੀ। ਉਹ ਤੋਂ ਬਾਅਦ ਬਾਈ ਜੀ ਅੱਗੇ ਜਾ ਕੇ ਆਪਾਂ ਨੂੰ ਆ ਗਿਆ ਸਰਕਾਰੀ ਸਕੂਲ। ਸਰਕਾਰੀ ਸਕੂਲ ਦੇਖਿਆ, ਸਰਕਾਰੀ ਸਕੂਲ ਵੀ ਬਹੁਤ ਸੋਹਣੇ ਤਰੀਕੇ ਨਾਲ ਬਣਿਆ ਹੋਇਆ ਹੈਗਾ ਤੇ ਬਹੁਤ ਵਧੀਆ ਪੜ੍ਹਾਈ ਆ ਕਹਿੰਦੇ ਇਸ ਸਕੂਲ ਦੇ ਵਿੱਚ। ਤੇ ਸਰਕਾਰੀ ਸਕੂਲ ਦੇ ਸਾਹਮਣੇ ਆ ਜਾਂਦਾ ਬਾਈ ਜੀ ਸਰਕਾਰੀ ਹਸਪਤਾਲ। ਤੇ ਉਹ ਤੋਂ ਬਾਅਦ ਅੱਗੇ ਜਾ ਕੇ ਆਉਂਦੀ ਆ ਸੱਥ। ਸੱਥ ਇੱਥੇ ਪੰਜਾਬ ਦੀਆਂ ਸੱਥਾਂ ਬਹੁਤ ਜ਼ਿਆਦਾ ਸੋਹਣੀਆਂ। ਦੇਖੋ ਬਜ਼ੁਰਗ ਬੈਠੇ ਨੇ ਤੇ ਇਹ ਪਿੰਡਾਂ ਦਾ ਮਾਹੌਲ ਹੈ। ਉਹ ਤੋਂ ਬਾਅਦ ਬਾਈ ਜੀ ਸੱਥ ਦੇ ਨਾਲ ਹੀ ਆਪਾਂ ਗੁਰਦੁਆਰਾ ਸਾਹਿਬ ਆਉਂਦਾ, ਗੁਰਦੁਆਰਾ ਸਾਹਿਬ ਦੇ ਦਰਸ਼ਨ ਕਰ ਲਓ। ਇਹ ਵੀ ਬਹੁਤ ਸੋਹਣੇ ਤਰੀਕੇ ਨਾਲ ਬਣਿਆ ਹੋਇਆ ਹੈਗਾ ਤੇ ਬਹੁਤ ਸੋਹਣੀ ਇਮਾਰਤ ਬਣੀ ਹੈ ਤੇ ਸਾਰੇ ਪਿੰਡ ਦੇ ਸਹਿਯੋਗ ਨਾਲ ਬਣੀ। ਉਹ ਤੋਂ ਬਾਅਦ ਬਾਈ ਜੀ ਆਪਾਂ ਸੀਤਲਾ ਸੀਤਲਾ ਮਾਤਾ ਦੇ ਕੀਤੇ ਦਰਸ਼ਨ ਆ। ਉਹ ਤੋਂ ਬਾਅਦ ਆਹ ਤੁਸੀਂ ਦੇਖ ਲਓ, ਜਿਹੜਾ ਆਪਣਾ ਪਾਣੀ ਸਾਫ਼ ਕਰਦੇ ਗੰਦੇ ਪਾਣੀ ਨੂੰ, ਇਹ ਉਹ ਹੈ। ਤੇ ਉਹ ਤੋਂ ਬਾਅਦ ਬਾਈ ਜੀ ਇਹ ਹੈ ਇਸ ਪਿੰਡ ਦਾ ਮਸ਼ਹੂਰ ਢਾਬਾ, ਜਿੱਥੇ ਦੂਰੋਂ ਦੂਰੋਂ ਲੋਕ ਆ ਕੇ ਪ੍ਰਸ਼ਾਦਾ ਪਾਣੀ ਛਕਦੇ ਹੈਗੇ। ਉਹ ਤੋਂ ਬਾਅਦ ਆਹ ਬਹੁਤ ਸੋਹਣਾ ਟੋਭਾ ਬਣਿਆ ਹੋਇਆ ਸੀਗਾ, ਟੋਭਾ ਦੇਖਿਆ। ਤੇ ਉਹ ਤੋਂ ਬਾਅਦ ਕਰਦਾ ਪਿੰਡ ਤੁਹਾਡਾ ਧੰਨਵਾਦ। ਤੇ ਇੱਥੇ ਆ ਗਿਆ ਬਾਈ ਜੀ ਇਹ ਡ੍ਰੀਮ ਲੈਂਡ, ਇਹ ਰਿਜ਼ੋਰਟ ਆ। ਇੱਥੇ ਵੀ ਬਹੁਤ ਵੱਡੇ ਵੱਡੇ ਪ੍ਰੋਗਰਾਮ ਹੁੰਦੇ ਇਸ ਪਿੰਡ ਦੇ ਵਿੱਚ। ਪਿੰਡ ਬਹੁਤ, ਇਹ ਹੜੰਬਾ ਫੈਕਟਰੀ ਹੈ, ਇਹਨਾਂ ਨੇ ਦਸ ਹਜ਼ਾਰ ਤੋਂ ਜ਼ਿਆਦਾ ਬੇਰੁਜ਼ਗਾਰ ਬੰਦਿਆਂ ਨੂੰ ਨੌਕਰੀ ਦਿੱਤੀ ਹੋਈ ਹੈ। ਤੇ ਇਸ ਪਿੰਡ ਦੇ ਵਿੱਚ ਇੱਕ ਇਹ ਪੈਲਸ ਆਉਂਦਾ ਜੋ ਬਹੁਤ ਵੱਡਾ ਪੈਲਸ ਹੈ ਤੇ ਬਠਿੰਡੇ ਜ਼ਿਲ੍ਹੇ ਦੇ ਵਿੱਚ ਸਭ ਤੋਂ ਖੂਬਸੂਰਤ ਪੈਲਸ ਆ ਇਹ। ਉਹ ਤੋਂ ਬਾਅਦ ਬਾਈ ਜੀ ਆਪਾਂ ਤੁਹਾਨੂੰ ਪਿੰਡ ਦੇ ਜਲ ਘਰ ਦੇ ਦਰਸ਼ਨ ਕਰਾਉਣੇ ਆ ਕਿ ਆਹ ਤੁਸੀਂ ਦੇਖ ਲਓ। ਇਹਦੇ ਬਾਅਦ ਬਾਈ ਜੀ ਇੱਕ ਸਰਕਾਰੀ ਸਕੂਲ ਹੋਰ ਆਉਂਦਾ ਹੈਗਾ ਪਿੰਡ ਦੇ ਵਿੱਚ। ਜੇ ਤੁਸੀਂ ਵੀ ਚਾਹੁੰਦੇ ਵੀ ਤੁਹਾਡੇ ਪਿੰਡ ਆਏ ਤਾਂ ਸਾਨੂੰ ਕਮੈਂਟ ਕਰ ਦਿਓ। ਹਰਿਆਣਾ ਪੰਜਾਬ ਦੇ ਪਿੰਡ ਘੁੰਮਣ ਲਈ ਪੇਜ ਨੂੰ ਕਰ ਲਿਓ ਫੋਲੋ।